Dasuya ਤੋਂ ਅੱਜ ਵਰਦੇ ਮੀਂਹ ਵਿੱਚ ਇੱਕ ਸੰਗਤਾਂ ਦਾ ਵੱਡਾ ਇਕੱਠ ਜੈਕਾਰਿਆਂ ਦੀ ਗੂੰਜ 'ਚ Dera_Baba_Nanak ਲਈ ਰਵਾਨਾ ਹੋਇਆ। ਇਸ ਵਿੱਚ Dasuya ਦੇ ਅਲੱਗ-ਅਲੱਗ ਪਿੰਡਾਂ ਦੀ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਸ਼ਾਮਲ ਹੁੰਦੀ ਹੈ, ਜੋ ਕਿ ਪੈਦਲ Dera_Baba_Nanak ਦੀ ਯਾਤਰਾ ਲਈ ਜਾਂਦੀਆਂ ਹਨ ਤੇ ਇਹ ਯਾਤਰਾ 3 ਦਿਨ ਦੀ ਹੁੰਦੀ ਹੈ। ਸੰਗਤਾਂ ਦੇ ਸਵਾਗਤ ਲਈ ਵੱਖ-ਵੱਖ ਤਰ੍ਹਾਂ ਦੇ ਰਸਤੇ ਵਿੱਚ ਲੰਗਰ ਵੀ ਲਾਏ ਜਾਂਦੇ ਹਨ, ਪਰ ਸਭ ਤੋਂ ਵੱਡਾ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Dasuya ਦੇ ਪਿੰਡ ਲਮੀਨ ਨਜ਼ਦੀਕ ਇਸ ਸੰਗ ਲਈ ਲਗਾਇਆ ਗਿਆ ਸੀ, ਜਿੱਥੇ ਇਸ ਮੌਕੇ ਸੰਗ ਤੋਂ 2 ਦਿਨ ਪਹਿਲਾਂ ਹੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਕੀਤੇ ਜਾਂਦੇ ਹਨ ਤੇ 3 ਦਿਨ ਲਈ ਅਟੁੱਟ ਲੰਗਰ ਵਰਤਦਾ ਹੈ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਸੰਗਤਾਂ ਦੇ ਲਈ ਵਰਤਾਏ ਜਾਂਦੇ ਹਨ। ਤੇ 2 ਮਾਰਚ ਨੂੰ Dera_Baba_Nanak ਜਾਣ ਵਾਲੀਆਂ ਸੰਗਤਾਂ ਇਸ ਥਾਂ ਤੇ ਲੰਗਰ ਛਕ ਕੇ ਅੱਗੇ ਜੈਕਾਰਿਆਂ ਦੀ ਗੂੰਜ 'ਚ ਰਵਾਨਾ ਹੁੰਦੀ ਹੈ। ਤੁਹਾਡੇ ਨਾਲ ਕੁਝ ਦ੍ਰਿਸ਼ ਸਾਂਝੇ ਕਰਨ ਜਾ ਰਹੇ ਹਾਂ ਅੱਜ ਦੇ ਪ੍ਰੋਗਰਾਮ ਦੇ।
ਤੋਂ ਵੱਧ ਕੇ ਰਿਸ਼ਵਤ ਅੱਜ ਲੈਣ ਲੱਗੇ, ਵੱਡੇ ਘਰ ਛੋਟੇ ਨੂੰ ਸੱਦ ਕੇ। ਭਗਤ ਜਿਹੜੇ ਉਸ ਨੂੰ ਬਾਲ ਤੇ ਅੱਜ ਭੁੱਲ ਗਏ। ਅੱਜ ਧਰਮ ਰਾਖੇ ਵੀ ਆਪਣੇ ਫਰਜ਼ ਹਕੀਕੀ ਭੁੱਲ ਗਏ। ਮਾਪੇ ਅੱਜ ਰੁਲਣ ਲੱਗੇ, ਮਾਪੇ ਅੱਜ ਰੁਲਣ, ਆ ਕੇ ਦੇ ਦਿਓ ਫੇਰ ਦੀਦਾਰੇ। ਗਿਆਨ ਦੇ ਸਾਗਰ ਚੋਂ ਮੰਗਦੇ ਨੇ ਗੜਗੱਜ ਸਹਾਰੇ। ਆਜੋ ਸਤਿਗੁਰ ਨਾਨਕ ਜੀ, ਧਰਤੀ ਰੋ ਰੋ ਫੇਰ ਪੁਕਾਰੇ। ਮੇਰੇ ਸਤਿਗੁਰ ਨਾਨਕ ਜੀ, ਆ ਕੇ ਦੇ ਦਿਓ ਫੇਰ ਦੀਦਾਰੇ। ਆਜੋ ਸਤਿਗੁਰ ਨਾਨਕ ਜੀ, ਧਰਤੀ ਰੋ ਰੋ ਫੇਰ ਪੁਕਾਰੇ।
ਬਾਬੇ ਨਾਨਕ ਦੇ ਦਿਲ ਵਿੱਚ ਹਲਚਲ ਮਚ ਗਈ, ਚੱਲ ਚਲੀਏ ਮਰਦਾਨਿਆ। ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਅੱਜ ਜਿਨ੍ਹਾਂ ਦੇ ਚਰਨਾਂ ਵਿੱਚ ਜੁੜੇ ਆ ਗਰੀਬ ਸਿੱਖ। ਕਰਦਾ ਹੁੰਦਾ ਕਿਉਂਕਿ ਕੋਈ ਗੁੱਸਾ ਨਾ ਕਰੇ। ਅਸੀਂ ਆਪਣੇ ਪਰਿਵਾਰਕ ਮੈਂਬਰ 18 ਇੱਕੇ ਘਰ, ਇੱਕੇ ਛੱਤ ਥੱਲੇ ਰਹਿੰਦੇ, ਇੱਕੇ ਚੁੱਲ੍ਹੇ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ, ਨਾਮ ਚਿੱਤ ਆਵੇ, ਐਸਾ ਸੱਜਣ ਮੇਲ ਦੇਈਂ ਗੁਰਾ, ਜਿਨ੍ਹਾਂ ਮਿਲਿਆ ਤੇਰਾ ਨਾਮ।
ਸੰਗਤਾਂ ਨੂੰ ਬੇਨਤੀ ਹੈ, ਜਿਹੜੀ ਚੋਲਾ ਸਾਹਿਬ ਦੇ ਦਰਸ਼ਨ ਨੂੰ ਜਾ ਰਹੇ ਨੇ, ਗੁਰੂ ਪਿਆਰਿਓ, ਤੁਹਾਡੇ ਦਰਸ਼ਨਾਂ ਲਈ ਸੰਗਤਾਂ ਬੈਠੀਆਂ ਨੇ ਤੇ ਕਿਉਂਕਿ 2.5 ਘੰਟੇ ਤੋਂ ਭਾਈ ਬਲਵਿੰਦਰ ਸਿੰਘ ਜੀ ਢਾਡੀ ਵੀ ਚੈੱਕ ਕਰੀ ਜਾਂਦੇ ਆ, ਆਪ ਹੀ ਸਚਿਆਰੇ ਬਣੀ ਜਾਂਦੇ ਆ ਭਈ ਮੈਂ ਇੰਨਾ ਲੰਗਰ ਲਾਤਾ, ਇੰਨੀਆਂ ਬੋਰੀਆਂ ਦੇ ਦਿੱਤੀਆਂ, ਇੰਨੇ ਆਲੂ ਦੇ ਦਿੱਤੇ, ਇੰਨੇ ਗੰਢੇ ਦੇ ਦਿੱਤੇ, ਮੈਂ ਤਰ ਗਿਆ। ਮੈਂ ਇੰਨੇ ਮੈਂ ਪੜ੍ਹਿਆ। ਉਹ ਕਹਿੰਦਾ, ਪੜ੍ਹੇ ਦਾ ਕੀ ਫਾਇਦਾ ਜੇ ਤੂੰ ਅਮਲ ਵਿੱਚ ਨਹੀਂ ਲਿਆਂਦਾ। ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਜੇ ਅਸੀਂ ਬਾਬੇ ਨਾਨਕ ਪਾਠ ਉਹਨੇ ਜੀ ਜਗ੍ਹਾ ਦੇ ਉੱਤੇ ਰੱਖੇ ਹੋਏ ਸੀ ਤੇ ਜਿਹੜਾ ਇੱਕ ਨੌਜਵਾਨ ਪਾਠ ਕਰ ਰਿਹਾ ਸੀ, ਉਸ ਨਾਲ ਸੂਹੀ ਰਾਗ ਚੱਲ ਰਿਹਾ ਸੀ ਲਾਵਾਂ ਦਾ, ਉਹ ਸਾਰਾ ਹੀ ਪਾਠ ਅਸ਼ੁੱਧ ਕਰ ਰਿਹਾ ਸੀ। ਮੈਨੂੰ ਬੜਾ ਤਰਸ, ਇਹ ਤਾਂ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਪਤਾ ਹੁੰਦਾ। ਸੋ ਇਹੋ ਜਿਹੀਆਂ ਬੇਨਤੀਆਂ, ਇੱਕ ਨਿਸ਼ਾਨ ਥੱਲੇ ਇਕੱਠੇ ਹੋਈਏ। ਸਾਰੀ ਕੌਮ ਦੇ ਜਿਹੜੇ ਸਾਡੇ ਨੌਜਵਾਨ ਲੀਡਰ ਆ, ਉਹਨਾਂ ਨੂੰ ਮਾਰਨ
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਡੀ ਪਿੰਡ ਸੱਗਰਾ ਦੀ ਸੰਗਤ ਡੇਰਾ ਬਾਬਾ ਨਾਨਕ ਸਾਹਿਬ ਚੋਲਾ ਸਾਹਿਬ ਦੇ ਮੇਲੇ ਨੂੰ ਜਾ ਰਹੀ ਹੈ ਤੇ ਦਸੂਹੇ ਤੋਂ ਚੱਲ ਕੇ ਰਾਤ ਨੌਸ਼ਹਿਰੇ ਰਹੇਗੀ ਤੇ ਅਗਲੇ ਦਿਨ ਦਾ ਪੜਾਅ ਫਿਰ ਛਿੱਤਰ ਜੌੜੇ ਆ, ਉਹ ਤੋਂ ਅਗਲੇ ਦਿਨ ਦਾ ਫਿਰ ਪੜਾਅ Dera_Baba_Nanak ਆ ਤੇ ਸਾਰੀ ਸਮੂਹ ਸੰਗਤ, ਇਲਾਕਾ ਸੰਗਤ ਜਾ ਰਹੀ ਆ।
ਹਰੇਕ ਸਾਲ ਬਾਬਾ ਜੀ ਜਾਂਦੇ ਜੀ?
ਹਾਂਜੀ, ਹਰ ਸਾਲ ਜਾਈਦਾ ਜੀ।
ਜਿਹੜਾ ਅੱਜ ਸੰਗ ਆ ਰਿਹਾ, ਇਹ ਕਿੱਥੋਂ, ਕਿੰਨੇ ਕੁ ਪਿੰਡਾਂ ਦਾ ਸੰਗ ਆ, ਕਿਹੜੇ ਕਿਹੜੇ ਪਿੰਡਾਂ ਦੇ?
ਇਹ ਦਸੂਹੇ ਇਲਾਕੇ ਦਾ ਹੀ ਮੰਨ ਲਓ, ਸਾਰੇ ਇਲਾਕੇ ਦਾ ਹੀ ਆ। ਹਾਂਜੀ।
ਉੱਥੇ ਜਾ ਕੇ ਕਿੱਥੇ ਮਿਲਣਾ ਜੀ? ਜਿਹੜਾ ਬਾਕੀ ਸੰਗ ਕਿਹੜੇ ਜਗ੍ਹਾ ਤੇ ਜਾ ਕੇ ਮਿਲਦੇ ਆ ਜੀ?
ਇਹ ਸਾਰਾ ਸੰਗ Dera_Baba_Nanak ਸਾਹਿਬ ਹੀ ਇਕੱਠੇ ਹੁੰਦੇ ਆ। ਉਧਰੋਂ ਇੱਕ ਬਟਾਲੇ ਵੱਲੋਂ ਆਉਂਦਾ ਜਿਹੜਾ ਸੰਗ, ਉਹ ਵੀ। ਤੇ ਅੱਜ ਰਾਤ ਜਿਹੜਾ ਨੌਸ਼ਹਿਰੇ ਸਟੇ ਆ ਜਾ।
ਅੱਜ ਰਾਤ ਬਾਬਾ ਜੀ ਕਿੱਥੇ ਸਟੇ ਕਰਨਾ ਜੀ?
ਹਾਂਜੀ।
ਹਾਂਜੀ ਬਾਬਾ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਹੈ ਸਰਦਾਰ ਸਰਬਜੀਤ ਸਿੰਘ ਜੀ।
ਜਿਹੜਾ ਸੰਗ ਜਾ ਰਿਹਾ ਜੀ, ਕਿੱਥੇ ਤੋਂ ਕਿੱਥੇ ਜਾ ਰਿਹਾ ਜੀ?
ਇਹ ਸੰਗ ਚੰਡੀਦਾਸ ਤੋਂ ਚੱਲਿਆ ਹੈਗਾ ਤੇ ਇਹਨੇ Dera_Baba_Nanak ਜਾਣਾ ਹੈਗਾ।
ਸੂਏ ਤੋਂ ਚੱਲਿਆ ਜੀ ਨਾ?
ਦਸੂਹੇ ਤੋਂ।
ਕਿੱਥੇ ਤੱਕ ਜਾਣਾ ਜੀ ਇਹ?
ਇਹ Dera_Baba_Nanak ਤੱਕ ਜਾਣਾ ਜੀ।
ਅੱਜ ਰਾਤ ਸਟੇ ਕਿੱਥੇ ਕਰਨਾ?
ਅੱਜ ਰਾਤ ਸਟੇ ਸਾਡੀ ਹੈਗੀ ਹੈ ਨੌਸ਼ਹਿਰਾ ਪੱਤਣ।
ਕਿੰਨਾ ਕੁ ਸਮਾਂ ਹੋ ਗਿਆ ਜਾਂਦਿਆਂ ਨੂੰ?
ਸਭ ਮੈਂ ਤਾਂ ਫਸਟ ਵਾਰੀ ਚੱਲਾ ਆ ਤੇ ਬਾਕੀ ਜਿਹੜੇ ਸਾਡੇ ਨਾਲ ਦੇ ਬੰਦੇ ਕਾਫੀ ਵਾਰੀ ਜਾਂਦੇ, ਹਰੇਕ ਸਾਲ ਜਾਂਦੇ ਹੈਗੇ ਆ।
ਬੇਨਤੀ ਕੀ ਕਰਨਾ ਚਾਹੋਗੇ?
ਬੇਨਤੀ ਅਸੀਂ ਇਹ ਕਰਦੇ ਆ ਵੀ ਜਿਹੜੀ ਪੂਰੀ ਜਿੰਨੀ ਵੀ ਸੰਗਤ ਆ, ਟਰੈਕਟਰ ਵਾਲੇ ਮੁੰਡੇ ਹੈਗੇ ਆ, ਸਭ ਆਪਣੇ ਆਰਾਮ ਦੇ ਨਾਲ ਚੱਲਣ ਆਪਣੇ, ਕਿਉਂਕਿ ਹੁੱਲੜਬਾਜ਼ੀ ਕੋਈ ਨਾ ਕਰੇ ਇਹਦੇ ਵਿੱਚ, ਕਿਉਂਕਿ ਕਿਸੇ ਦੇ ਵੀ ਸੱਟ ਚੋਟ ਲੱਗ ਸਕਦੀ ਆ, ਫਿਰ ਬਹੁਤ ਮੁਸ਼ਕਲ ਹੋ ਜਾਂਦੀ ਹੈ ਗੱਲ। ਇਸ ਕਰਕੇ ਅਸੀਂ ਕਹਿੰਦੇ ਆਪਣੇ ਟ੍ਰੈਫਿਕ ਦੇ ਜਿਹੜੇ ਰੂਲ ਹੈਗੇ ਉਹ ਵੀ ਅਸੀਂ ਬਣਾ ਕੇ ਰੱਖਣੇ ਹੈਗੇ ਆ, ਤਾਂ ਆਪਣੇ ਪੂਰੀ ਸੰਗਤ ਨੇ ਪਿਆਰ ਦੇ ਨਾਲ ਚੱਲਣਾ ਆ, ਪਿਆਰ ਦੇ ਨਾਲ ਜਾਣਾ ਆ ਤੇ ਪੂਰੀ ਸਾਧ ਸੰਗਤ ਵਾਪਸ ਸਹੀ ਸਲਾਮਤ ਆਪਣੇ ਘਰ ਦੁਬਾਰਾ ਪੁੱਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਵੀਰੇ, ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਜੀ ਇੰਦਰਜੀਤ ਸਿੰਘ ਆ।
ਕਿਹੜਾ ਪਿੰਡ ਵੀਰੇ?
ਪਿੰਡ ਸਾਡਾ ਸ਼ਰੀਂਪੁਰ ਆ।
ਕਿੱਥੋਂ ਤੋਂ ਕਿੱਥੇ ਜਾ ਰਹੇ ਵੀਰੇ ਅੱਜ?
ਅਸੀਂ ਜੀ ਸ਼ਰੀਂਪੁਰ ਤੋਂ, ਪਿੰਡ ਦਸੂਹੇ ਤੋਂ Dera_Baba_Nanak ਨੂੰ ਜਾ ਰਹੇ ਹਾਂ।
ਕਿੰਨੀ ਕੁ ਵਾਰ ਜਿਹੜੀ ਇਹ ਸੰਗਤ ਤੁਸੀਂ ਜਾ ਚੁੱਕੇ ਅੱਜ ਤੱਕ?
ਇਹ 10ਵੀਂ ਵਾਰ ਚੱਲੇ ਆ ਜੀ ਪੈਦਲ। ਹਾਂਜੀ।
ਹਰੇਕ ਸਾਲ ਇਹ ਜਾਂਦਾ ਜੀ?
ਹਾਂਜੀ, ਹਰੇਕ ਸਾਲ ਜਾਂਦਾ ਹੈ। 2 ਮਾਰਚ ਨੂੰ ਇੱਥੋਂ ਜਾਂਦਾ ਹੈ, 4 ਮਾਰਚ ਨੂੰ ਪਹੁੰਚਦਾ ਜਾ ਕੇ।
ਰੁਕਣਾ ਕਿੱਥੇ ਵੀਰੇ, ਸਟੇ ਆਪਣਾ?
ਸਟੇ ਹੁਣ ਇਸ ਤੋਂ ਬਾਅਦ ਨੌਸ਼ਹਿਰੇ ਆ, ਉਸ ਤੋਂ ਬਾਅਦ ਜੌੜੇ ਛੱਤਰ ਆ, ਫਿਰ Dera_Baba_Nanak ਆ।
ਇਹ ਕੋਈ ਖਾਸ ਬੇਨਤੀ ਕਰਨਾ ਚਾਹੋਗੇ?
ਬੇਨਤੀ ਸਾਡੀ ਇਹੀ ਹੈ ਜੀ, ਬਸ ਥੋੜਾ ਜਿਹਾ ਨਾ ਜਿੱਦਾਂ ਟਰੈਕਟਰ ਜੀਪਾਂ ਆ, ਇਹ ਆਪਣਾ ਪ੍ਰਸ਼ਾਸਨ ਥੋੜਾ ਜਿਹਾ ਇੱਥੇ ਠੱਲ ਪਾਵੇ ਨਾ, ਫਿਰ ਬਹੁਤ ਵਧੀਆ। ਬਾਕੀ ਕੋਈ ਖਾਸ ਬੇਨਤੀ ਨਹੀਂ ਸਾਡੀ ਹੈਗੀ। ਬਹੁਤ ਵਧੀਆ ਜਾਂਦਾ ਸੰਗ ਹਰ ਸਾਲ। ਟਰੈਕਟਰ ਜੀਪਾਂ ਜਿਹੜੇ ਆਪਣੇ ਬੁਲਟ ਮੋਟਰਸਾਈਕਲ, ਇਹਨਾਂ ਤੇ ਥੋੜੀ ਜਿਹੀ ਰੋਕ ਲੱਗੇ ਅਨੁਸ਼ਾਸਨ ਨਾਲ ਚੱਲਣ ਤਾਂ ਸਾਰਾ ਕੁਝ ਹੀ ਠੀਕ ਆ।
ਕੀ ਲੱਗਦਾ ਕਿ ਆਪਣੇ ਜਿਹੜੇ ਸੰਗਤ ਹੀ ਆ, ਉਹ ਵੀ ਜਿਹੜੇ ਚਲਾਉਂਦੇ ਆ, ਜਿਹੜੇ ਜੀਪ ਚਲਾਉਂਦੇ ਜਾਂ ਇਸ ਤਰ੍ਹਾਂ ਦੇ ਨਾਲ, ਉਹ ਆਪ ਤੇ ਕਰਨੀ ਚਾਹੀਦੀ ਕੋਸ਼ਿਸ਼ ਜਾਂ ਕਿਸ ਤਰ੍ਹਾਂ ਹੋਵੇ?
ਹਾਂਜੀ, ਦੇਖੋ ਜੀ, ਜੇ ਤਾਂ ਸਾਰੇ ਆਪ ਕਰਨ ਫਿਰ ਤਾਂ ਕਿਸੇ ਨੂੰ ਕਹਿਣ ਦੀ ਲੋੜ ਹੀ ਨਾ ਪਏ, ਸਾਰੇ ਹੀ ਸੁਧਰ ਜਾਣ। ਚਲੋ ਕੁਛ ਕੁ ਹੈ ਆ ਜਿਹੜੇ ਇੱਕ ਹਿਸਾਬ ਦਾ ਮੇਲੇ ਦਾ ਰੂਪ ਚ ਆਉਂਦੇ ਨੇ ਮੇਲਾ ਦੇਖਣ, ਤਾਂ ਉਹਦੇ ਕਰਕੇ ਫਿਰ ਬਾਕੀਆਂ ਨੂੰ ਪਰੇਸ਼ਾਨੀ ਆਉਂਦੀ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।